ਦਾ ਬੰਦੇ ਸਰਦਾਰ ਕੁਮਾਰ ਸਿੰਘ ਗੜੀ ਜਿਨ੍ਹਾਂ ਦਾ ਚੋਣਸ਼ਾ ਬਾਤੀ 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 ਪੰਜਾਬ ਦੇ ਸਾਹਮਣੇ ਆ ਬਟਾ ਆਪਣੇ ਬੇਟੇ ਹਲੋ ਭਾਰੀ ਗੋਡਾ ਦਾ ਨਿਸਤੰਤੀ ਬੋਧਨ ਸਮਾਜ ਪਾਰਟੀ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਉਮੀਦਵਾਰ ਮਾਨਯੋਗ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ ਪ੍ਰਧਾਨ ਬੋਧਨ ਸਮਾਜ ਪਾਰਟੀ ਪੰਜਾਬ ਉਹਨਾਂ ਦਾ ਸਨਮਾਨ ਮੰਗਯੋਕ ਸਰਦਾਰ ਸਰਜੀਤ ਸਿੰਘ ਬਡੇਸਰੋ ਜੀ ਉਹਨਾਂ ਦੇ ਬੇਟੇ ਵਿਪਨ ਕਮਾਲ ਵੱਲੋਂ ਅਤੇ ਉਹਨਾਂ ਦੀ ਨੌਰਣੀ ਵੱਲੋਂ ਉਹਨਾਂ ਦੇ ਪਰਿਵਾਰ ਵੱਲੋਂ ਮੰਗਯੋਕ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ ਉਮੀਦਵਾਰ ਭੋਜਨ ਸਮਾਜ ਪਾਰਟੀ ਲੋਕ ਸਭਾ ਹਲਕਾ ਸ਼੍ਰੀ ਅਨੰਦਪਰ ਸਾਹਿਬ ਉਹਨਾਂ ਦਾ ਸਨਮਾਨ ਕੀਤਾ ਗਿਆ ਸੋ ਮੈਂ ਬੇਨਤੀ ਕਰੂੰਗਾ ਭੋਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਉਮੀਦਵਾਰ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ ਬਡੇਸਰੋ ਵੀ ਇਸ ਧਰਤੀ ਤੇ ਬਡੇਸਰੋ ਦੇ ਸੱਡੇ ਤੇ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ